ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ ਫਤਿਹ ਟਾਈਮ ਦੇ ਨਾਲ, ਮੈਂ ਹਾਂ ਸਰਬਜੋਤ ਸਿੰਘ ਸੰਧਾ। ਇਸ ਵੇਲੇ ਮੇਲਾ ਜੱਗ ਜਿਹੜਾ ਕਿ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦੇ ਜੋਤੀ ਜੋਤ ਪੁਰਬ ਮੌਕੇ ਮਨਾਇਆ ਜਾਂਦਾ ਆ, ਤੇ ਜਿਸ ਬਾਰੇ ਪ੍ਰਸ਼ਾਸਨ ਵੱਲੋਂ ਵੱਡੀਆਂ ਜਿਹੜੀਆਂ ਦਾਅਵੇ ਕੀਤੇ ਗਏ ਸੀਗੇ ਕਿ ਵੱਡੀ ਗਿਣਤੀ 'ਚ ਪੁਲਿਸ ਮੁਲਾਜ਼ਮ ਲਾ ਕੇ ਜਿਹੜਾ ਇੱਥੇ ਕਿਸੇ ਤਰ੍ਹਾਂ ਦੀ ਕਿਸੇ ਨੂੰ ਕੋਈ ਪਰੇਸ਼ਾਨੀ ਆਉਣ ਨਹੀਂ ਦਿੱਤੀ ਜਾਵੇਗੀ, ਪਰ ਜ਼ਿਕਰਯੋਗ ਹੈ ਕਿ ਕਰੀਬ ਦੋ ਵਜੇ ਤੋਂ ਲੈ ਕੇ ਤੇ ਇਸ ਵੇਲੇ ਜਿਹੜਾ ਆ ਸਾਢੇ ਛੇ ਦਾ ਸਮਾਂ ਹੋ ਗਿਆ, ਲੋਕ ਚਾਰ ਚਾਰ ਘੰਟਿਆਂ ਤੋਂ ਜਾਮ 'ਚ ਫਸੇ ਹੋਏ ਨੇ, ਬੁਰੀ ਤਰ੍ਹਾਂ ਨਾਲ ਪਰੇਸ਼ਾਨ ਨੇ। ਲੋਕਾਂ ਦੇ ਨਾਲ ਛੋਟੇ ਛੋਟੇ ਬੱਚੇ ਨੇ, ਸ਼ਰਧਾਲੂ ਜਿਹੜੇ ਆਏ ਆ। ਜੇ ਜੇਕਰ ਪ੍ਰਸ਼ਾਸਨ ਵੱਲੋਂ ਜਾਂ ਪੁਲਿਸ ਵੱਲੋਂ ਕੋਈ ਰੂਟ ਪਲਾਨ ਬਣਾਇਆ ਗਿਆ ਹੁੰਦਾ ਟ੍ਰੈਫਿਕ ਬਾਰੇ ਤਾਂ ਸ਼ਾਇਦ ਐਡੀ ਸਮੱਸਿਆ ਵਾਲੀ ਗੱਲ ਨਾ ਬਣਦੀ, ਕਿਉਂਕਿ ਗੁਰੂ ਅਮਰਦਾਸ ਜੀ ਦਾ ਜਿਹੜਾ ਇਹ ਚਾਰ ਸੌ ਇਕਵੰਜਵਾਂ ਜੋਤੀ ਜੋਤ ਪੁਰਬ ਆ। ਇੱਥੇ ਮੈਂ ਇੱਕ ਗੱਲ ਹੋਰ ਦੱਸ ਦਿਆਂ ਕਿ ਪਿਛਲੇ ਸਾਲ ਜਦੋਂ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਦੇ ਸਮਾਗਮ ਹੋਏ ਸੀ ਤਾਂ ਉਸ ਮੌਕੇ ਟ੍ਰੈਫਿਕ ਦਾ ਰੂਟ ਪਲਾਨ ਬਣਾਇਆ ਗਿਆ ਸੀ ਕਿ ਕਿਸ ਤਰੀਕੇ ਦੇ ਨਾਲ ਟ੍ਰੈਫਿਕ ਆਵੇਗੀ ਤੇ ਕਿਹੜੇ ਪਾਸਿਓਂ ਦੀ ਜਾਵੇਗੀ। ਅੱਜ ਕੇਪੀਟੀ ਚੌਂਕ ਜਿਹੜੀ ਆ, ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾ ਦੇਵੇ ਕਿ ਇਸ ਸਾਈਡ ਦੋ ਘੰਟਿਆਂ ਤੋਂ ਜਾਮ ਲੱਗਾ ਹੋਇਆ ਤੇ ਸਿਰਫ ਇੱਕਾ ਦੁੱਕਾ ਪੁਲਿਸ ਮੁਲਾਜ਼ਮ ਇੱਥੇ ਨੇ, ਜਦ ਕਿ ਡੀਐਸਪੀ ਗੋਇੰਦਵਾਲ ਸਾਹਿਬ ਵੱਲੋਂ ਦਾਅਵਾ ਕੀਤਾ ਗਿਆ ਸੀ ਕਿ ਕਰੀਬ ਸਾਢੇ ਪੰਜ ਸੌ ਦੇ ਕਰੀਬ ਜਿਹੜੇ ਪੁਲਿਸ ਮੁਲਾਜ਼ਮ ਇੱਥੇ ਡਿਊਟੀ ਤੇ ਤਾਇਨਾਤ ਨੇ, ਪਰ ਇਸ ਵੇਲੇ ਮੌਜੂਦਾ ਹਾਲਾਤ ਜਿਹੜੇ ਆ ਉਹਦੇ 'ਚ ਸਿਰਫ ਦੋ ਪੁਲਿਸ ਮੁਲਾਜ਼ਮ, ਇੱਕ ਏਐਸਆਈ ਹੈ, ਇੱਕ ਉਹਨਾਂ ਦੇ ਨਾਲ ਹੌਲਦਾਰ ਆ, ਜਿਹੜੇ ਟ੍ਰੈਫਿਕ ਨੂੰ ਦੇਖ ਰਹੇ ਆ। ਮਤਲਬ ਇਸ ਵੇਲੇ ਜਿਹੜੀ ਟ੍ਰੈਫਿਕ ਆ ਉਹ ਰੱਬ ਆਸਰੇ ਆ। ਜਿੱਦਾਂ ਲੋਕ ਮੇਲਾ ਵੇਖਣ ਆਏ ਸੀ, ਜਿੰਨੀ ਸ਼ਰਧਾ ਦੇ ਨਾਲ ਮੇਲਾ ਵੇਖਣ ਆਏ ਸੀ, ਮੈਂ ਕੈਮਰਾਮੈਨ ਨੂੰ ਕਹੂੰਗਾ ਦੂਸਰੀ ਸਾਈਡ ਤੇ ਦਿਖਾ ਦੇਣਗੇ, ਟਰਾਲੀਆਂ ਦੀਆਂ ਲਾਈਨਾਂ ਜਿਹੜੀਆਂ ਆ ਕਰੀਬ ਤਿੰਨ ਤਿੰਨ ਚਾਰ ਚਾਰ ਕਿਲੋਮੀਟਰ ਲੰਮੀਆਂ ਲਾਈਨਾਂ ਆ। ਇਸ ਵੇਲੇ ਲੋਕ ਜਿਹੜੇ ਆ ਚਾਰ ਚਾਰ ਘੰਟਿਆਂ ਤੋਂ ਜਿਹੜੇ ਜਾਮ 'ਚ ਫਸੇ ਹੋਏ ਆ ਤੇ ਵੱਡਾ ਜਿਹੜਾ ਲੋਕਾਂ ਵਾਸਤੇ ਜਿਹੜੀ ਪਰੇਸ਼ਾਨੀ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਆ। ਜੇਕਰ ਪੁਲਿਸ ਪ੍ਰਸ਼ਾਸਨ ਸਹੀ ਤਰੀਕੇ ਦੇ ਨਾਲ ਰੂਟ ਪਲਾਨ ਬਣਾਉਂਦਾ ਤਾਂ ਸ਼ਾਇਦ ਐਡੀ ਵੱਡੀ ਜਿਹੜੀ ਆ ਜਿਹੜੇ ਜਾਮ ਲੱਗੇ ਹੋਏ ਆ, ਕਿਉਂਕਿ ਸਾਢੇ ਛੇ ਦਾ ਸਮਾਂ ਹੋ ਗਿਆ, ਅੱਜ ਆਖਰੀ ਦਿਨ ਆ ਮੇਲੇ ਦਾ, ਤੇ ਸਿਰਫ ਸਥਾਨਕ ਜਿਹੜੇ ਪੁਲਿਸ ਮੁਲਾਜ਼ਮ ਆ ਉਹੋ ਹੀ ਇੱਥੇ ਡਿਊਟੀ ਆਪਣੀ ਨਿਭਾ ਰਹੇ ਆ। ਜਿਹੜੀਆਂ ਬਾਹਰੋਂ ਪੁਲਿਸ ਫੋਰਸ ਆਈਆਂ ਸੀਗੀਆਂ ਉਹ ਦੁਬਾਰਾ ਵਾਪਸ ਆਪਣੇ ਜਿਹੜੇ ਉਹਨਾਂ ਦੇ ਜ਼ਿਲ੍ਹੇ ਆ, ਜਿਹੜੀ ਉਹਨਾਂ ਦੀ ਜਗ੍ਹਾ, ਉਧਰ ਨੂੰ ਰਵਾਨਾ ਹੋ ਚੁੱਕੀਆਂ ਆ। ਵੱਡਾ ਕਾਰਨ ਇਹ ਆ ਕਿ ਸਥਾਨਕ ਪੁਲਿਸ ਦੀ ਨਫਰੀ ਘੱਟ ਹੋਣ ਕਰਕੇ ਇਹ ਜਿਹੜਾ ਟ੍ਰੈਫਿਕ ਸੁਚਾਰੂ ਰੂਪ ਦੇ ਨਾਲ ਨਹੀਂ ਚਲਾਇਆ ਜਾ ਸਕਦਾ, ਪਰ ਜੇਕਰ ਟ੍ਰੈਫਿਕ ਦਾ ਕੋਈ ਰੂਟ ਪਲਾਨ ਹੁੰਦਾ ਤਾਂ ਐਡੀ ਵੱਡੀ ਜਿਹੜੀ ਪਰੇਸ਼ਾਨੀ ਦਾ ਸੰਗਤ ਨੂੰ ਸਾਹਮਣਾ ਨਾ ਕਰਨਾ ਪੈਣਾ ਪੈਂਦਾ। ਆਪਣੇ ਸਾਥੀ ਕੈਮਰਾਮੈਨ ਦਿਲਬਾਗ ਸਿੰਘ ਦੇ ਨਾਲ ਮੈਂ ਸਰਬਜੋਤ ਸਿੰਘ ਸੰਧਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।